ਸਤਿ ਸ਼੍ਰੀ ਅਕਾਲ ਦੋਸਤੋ, ਯੂਐਸ Deport ਨਾਲ ਜੁੜੀ ਤਾਜ਼ਾ ਅਪਡੇਟ, ਮੈਂ Pritpal Mahorana। ਦੋ ਅਪਡੇਟ ਨੇ, ਦੋ ਖਬਰਾਂ ਨੇ, ਇੱਕ ਬੈਡ ਨਿਊਜ਼ ਹੈ ਤੇ ਇੱਕ ਚੰਗੀ ਨਿਊਜ਼ ਹੈ। ਬੈਡ ਨਿਊਜ਼ ਪਹਿਲਾਂ ਸਾਂਝੀ ਕਰ ਰਹੇ ਹਾਂ, ਯਾਨੀ ਕਿ ਥੋੜ੍ਹੀ ਜਿਹੀ ਬੈਡ ਅਪਡੇਟ ਹੈ। ਸੀ ਐਨ ਐਨ ਤੇ ਨਿਊਜ਼ ਇਹ ਆ ਰਹੀ ਹੈ, ਆਈ ਹੈ, ਯਾਨੀ ਕਿ ਇੱਕ ਬਿੱਲ ਪੇਸ਼ ਕੀਤਾ ਜਾ ਰਿਹਾ ਹੈ ਇੱਕ ਸਟੇਟ ਦੇ ਵਿੱਚ, ਜਿਸ ਵਿੱਚ ਗੈਰ ਕਾਨੂੰਨੀ ਪ੍ਰਵਾਸੀਆਂ ਨੂੰ ਫੜਾਉਣ ਵਾਲੇ ਨੂੰ ਇੱਕ ਹਜ਼ਾਰ ਡਾਲਰ, ਇੱਕ ਹਜ਼ਾਰ ਡਾਲਰ ਦਾ ਇਨਾਮ ਦਿੱਤਾ ਜਾਊਗਾ। ਯਾਨੀ ਕਿ ਮਜ਼ੂਰੀ ਉਹ ਸਟੇਟ ਹੈ ਜੋ ਨਹੀਂ ਚਾਹੁੰਦੀ ਕਿ ਉਸ ਸਟੇਟ ਦੇ ਵਿੱਚ ਕੋਈ ਵੀ ਅਨਡਾਕੂਮੈਂਟਡ ਗੈਰ ਕਾਨੂੰਨੀ ਪ੍ਰਵਾਸੀ ਆਵੇ ਜਾਂ ਰਹੇ। ਯਾਨੀ ਕਿ ਜੇਕਰ ਕੋਈ ਰਹਿੰਦਾ ਵੀ ਹੈ, ਉਸ ਨੂੰ ਉਸ ਦੀ ਸੂਹ ਦੇਣ ਵਾਲੇ ਨੂੰ ਅੱਗੇ ਪ੍ਰੋਵੀਜ਼ਨਸ ਦੱਸੇ ਗਏ ਨੇ ਕਿ ਇਹਨਾਂ ਹਾਲਾਤਾਂ ਵਿੱਚ, ਯਾਨੀ ਕਿ ਜਿਹੜਾ ਉਸ ਨੂੰ ਫੜਵਾਉਂਦਾ ਹੈ, ਸੂਹ ਦੇਣ ਵਾਲੇ ਨੂੰ ਇੱਕ ਹਜ਼ਾਰ ਡਾਲਰ, ਯਾਨੀ ਕਿ ਇੱਕ ਹਜ਼ਾਰ ਡਾਲਰ ਦਾ ਇਨਾਮ ਦਿੱਤਾ ਜਾਊਗਾ। ਮਕਸਦ ਇਹ ਹੈ ਕਿ ਜੋ ਲੋਕਲ ਏਜੰਟਸ ਨੇ, ਜੋ ਵੀ ਇਸ ਤਰ੍ਹਾਂ ਦੀ ਇਨਫੋਰਮੇਸ਼ਨ ਦਿੰਦਾ, ਜੇਕਰ ਉਹ ਇਨਫੋਰਮੇਸ਼ਨ ਸਹੀ ਪਾਈ ਜਾਂਦੀ ਆ ਤੇ ਫੜਾਏ ਗਏ ਉਸ ਬੰਦੇ ਨੂੰ ਜੇਲ੍ਹ ਹੋ ਜਾਂਦੀ ਆ, ਤਾਂ ਉਸ ਤੋਂ ਬਾਅਦ ਫਿਰ ਸੂਹ ਦੇਣ ਵਾਲੇ ਨੂੰ ਇੱਕ ਹਜ਼ਾਰ ਡਾਲਰ ਦੇਣ ਦੀ ਪ੍ਰੋਵੀਜ਼ਨ ਬੰਦੋਬਸਤ ਕੀਤਾ ਜਾ ਰਿਹਾ। ਇਹ ਬਿੱਲ ਪੇਸ਼ ਕੀਤਾ, ਹਾਲੇ ਕਾਨੂੰਨ ਨਹੀਂ ਬਣਿਆ, ਪਰ ਇਸ ਦਾ ਅਸਰ ਜ਼ਰੂਰ ਦੇਖਿਆ ਜਾ ਰਿਹਾ। ਇਸ ਦੇ ਨਾਲ ਹੀ ਇੱਕ email address, toll free number ਤੇ ਇੱਕ ਪੋਰਟਲ ਦਾ ਵੀ ਐਲਾਨ ਕੀਤਾ ਜਾ ਰਿਹਾ, ਜਿਸ ਉੱਪਰ ਇਨਫੋਰਮੇਸ਼ਨ ਦੇ ਕੇ ਅਨਡਾਕੂਮੈਂਟਡ, ਜਿੰਨੇ ਵੀ ਅਨਡਾਕੂਮੈਂਟਡ ਹੈ ਜਾਂ ਫਿਰ ਗੈਰ ਕਾਨੂੰਨੀ ਪ੍ਰਵਾਸੀ ਆ, ਉਸ ਦੀ ਜਾਣਕਾਰੀ ਪ੍ਰੋਵਾਈਡ ਕੀਤੀ ਜਾ ਸਕਦੀ ਆ। ਜੇਕਰ ਇਹ ਕਾਨੂੰਨ ਮਜ਼ੂਰੀ ਸਟੇਟ ਦੇ ਵਿੱਚ ਪਾਸ ਹੋ ਜਾਂਦਾ ਹੈ ਤਾਂ ਇਸ ਦਾ ਅਸਰ ਹੋਰ ਸਟੇਟਸ ਤੇ ਵੀ ਪਏਗਾ, ਡਾਇਰੈਕਟ ਉਸ ਸਟੇਟ ਤੇ ਤਾਂ ਵੀ ਪੈਣਾ ਹੀ ਆ। ਇਸ ਖਬਰ ਤੋਂ ਬਾਅਦ ਲੋਕਲਸ ਦਾ ਕਹਿਣਾ ਕਿ ਇਸ ਤਰ੍ਹਾਂ ਦੇ ਪ੍ਰਚਾਰ ਤੋਂ ਬਾਅਦ ਉਹਨਾਂ ਦੇ ਮਨ ਵਿੱਚ ਡਰ ਵਧਿਆ। ਹਾਲਾਂਕਿ ਡੋਨਲਡ ਟਰੰਪ ਜਦੋਂ ਦੇ ਪ੍ਰੈਜ਼ੀਡੈਂਟ ਬਣੇ ਨੇ, ਉਹਨਾਂ ਵੱਲੋਂ ਪਹਿਲਾ ਇਸ਼ਾਰਾ ਹੀ ਡਰ ਪੈਦਾ ਕਰਨਾ ਹੈ ਤਾਂ ਕਿ ਅਨਡਾਕੂਮੈਂਟਡ ਲੋਕਾਂ ਨੂੰ ਅਮਰੀਕਾ ਵਿੱਚੋਂ ਬਾਹਰ ਕੀਤਾ ਜਾ ਸਕੇ। ਮਜ਼ੂਰੀ ਸਟੇਟ ਵਿੱਚ ਰਹਿਣ ਵਾਲੇ ਲੋਕਾਂ ਦਾ ਕਹਿਣਾ ਹੈ ਕਿ ਉਹਨਾਂ ਦੇ ਮਨ ਅੰਦਰ ਡਰ ਹੈ, ਕਿਉਂਕਿ ਜਦੋਂ ਬੱਚਿਆਂ ਨੂੰ ਵੀ ਸਕੂਲੋਂ ਲੈ ਕੇ ਆਉਣਾ ਹੁੰਦਾ, ਉਹ ਕਹਿੰਦੇ ਕਿ ਹੁਣ ਕੋਈ ਜ਼ਰੂਰੀ ਕੰਮ ਹੀ ਹੋਵੇ ਉਦੋਂ ਹੀ ਬਾਹਰ ਨਿਕਲਦੇ ਆ ਤਾਂ ਕਿ ਕਿਸੇ ਹੋਰ ਪੰਗੇ ਵਿੱਚ ਨਾ ਫਸਿਆ ਜਾਵੇ। ਇਸ ਕਰਕੇ ਹੁਣ ਲੋਕੀ ਉਹ ਜੋ ਇੰਡੀਆ ਤੋਂ ਨੇ ਜਾਂ ਫਿਰ ਪਾਕਿਸਤਾਨ ਤੋਂ ਨੇ ਜਾਂ ਹੋਰ ਮੁਲਕ ਤੋਂ ਨੇ, ਜਿਨ੍ਹਾਂ ਨੂੰ ਡਰ ਹੈ ਕਿ ਉਹਨਾਂ ਨੂੰ ਇਸ ਸ਼ੱਕ ਦੇ ਘੇਰੇ ਦੇ ਵਿੱਚ ਲਿਆ ਜਾ ਸਕਦਾ, ਕੁਐਸਚਨਿੰਗ ਕੀਤੀ ਜਾ ਸਕਦੀ ਆ, ਤਾਂ ਖਾਸ ਕੰਮ ਤੇ ਹੀ, ਜ਼ਰੂਰਤ ਪੈਣ ਤੇ ਹੀ, ਬਹੁਤ ਵੱਡੇ ਕੰਮ ਤੇ ਹੀ ਬਾਹਰ ਨਿਕਲਣ ਦੀ ਨੌਬਤ ਹੈ, ਉਸ ਵੱਲ ਸੋਚਿਆ ਜਾ ਰਿਹਾ। ਸੋ ਕੁੱਲ ਮਿਲਾ ਕੇ ਮਜ਼ੂਰੀ ਸਟੇਟ ਦੇ ਵਿੱਚ ਇਹ ਅਪਡੇਟ ਇਸ਼ਾਰਾ ਕਰਦੀ ਹੈ ਕਿ ਇਸ ਤਰ੍ਹਾਂ ਦੀ ਜੇਕਰ ਲਾਅ ਬਣ ਜਾਂਦਾ, ਕਾਨੂੰਨ ਬਣ ਗਿਆ, ਤਾਂ ਫਿਰ ਗੈਰ ਕਾਨੂੰਨੀ ਡਾਕੂਮੈਂਟਡ ਉਸ ਗੈਰ ਕਾਨੂੰਨੀ ਪ੍ਰਵਾਸੀ ਨੂੰ ਫੜਾਉਣ ਤੇ ਇੱਕ ਹਜ਼ਾਰ ਹਾਸਲ ਕਰਨ ਦੇ ਲਈ ਕਿਸ ਤਰ੍ਹਾਂ ਦੀ ਦੌੜ ਲੱਗੇਗੀ, ਕੀ ਉਸ ਦਾ ਅਸਰ ਹੋਏਗਾ, ਉਹ ਇਮੇਜਿਨ ਕਰਕੇ ਵੀ ਇੱਕ ਤਰ੍ਹਾਂ ਦਾ ਡਰ ਮਹਿਸੂਸ ਹੁੰਦਾ। ਦੂਸਰੀ ਖਬਰ, ਦੂਸਰੀ ਅਪਡੇਟ ਹੈ ਰਸ਼ੀਆ ਤੋਂ, ਚਾਈਨਾ ਤੋਂ। ਯਾਨੀ ਕਿ ਜਦੋਂ ਯੂਕਰੇਨ ਦੇ ਪ੍ਰੈਜ਼ੀਡੈਂਟ ਤੇ ਡੋਨਲਡ ਟਰੰਪ ਦੀ ਵਾਈਟ ਹਾਊਸ ਦੇ ਵਿੱਚ ਬਹਿਸ ਹੁੰਦੀ ਹੈ, ਤੂੰ ਤੂੰ ਮੈਂ ਮੈਂ ਹੁੰਦੀ ਹੈ, ਸਾਰਿਆਂ ਨੇ ਉਹ ਵੀਡੀਓਜ਼ ਦੇਖੀਆਂ ਸੋਸ਼ਲ ਮੀਡੀਆ ਤੇ, ਤੁਸੀਂ ਵੀ ਦੇਖੀਆਂ, ਜੁੜੀਆਂ ਖਬਰਾਂ ਵੀ ਤੁਸੀਂ ਦੇਖੀਆਂ ਹੋਣੀਆਂ। ਪਰ ਇਸ ਵਿੱਚ ਸਵਾਲ ਇਹ ਪੈਦਾ ਹੁੰਦਾ ਹੈ ਕਿ ਉਸ ਤੂੰ ਤੂੰ ਮੈਂ ਮੈਂ ਤੋਂ ਬਾਅਦ ਰਸ਼ੀਆ ਦੇ ਪ੍ਰੈਜ਼ੀਡੈਂਟ ਪੁਤਿਨ ਦਾ ਕੋਈ ਜਵਾਬ ਨਹੀਂ ਆਇਆ। ਸ਼ਾਇਦ ਪੁਤਿਨ ਇਹ ਸੋਚ ਰਹੇ ਹੋਣਗੇ ਕਿ ਯੂਰਪ ਦੇ ਜਿਹੜੇ ਉਹਨਾਂ ਦੇ ਨਜ਼ਦੀਕੀ ਹੈ, ਵੱਡੀਆਂ ਪਾਵਰਾਂ ਨੇ ਯੂਰਪ ਦੀਆਂ, ਉਹਨਾਂ ਨੂੰ ਉਹ ਨਾਰਾਜ਼ ਨਹੀਂ ਸੀ ਕਰਨਾ ਚਾਹੁੰਦੇ, ਇਸ ਕਰਕੇ ਉਹ ਖਾਮੋਸ਼ ਨੇ। ਨਾਲੇ ਦੂਸਰੀ ਇਹ ਵੀ ਗੱਲ ਹੈ ਕਿ ਜਦੋਂ ਨਾ ਸਾਹਮਣੇ ਵਾਲਾ ਖਿਲਾੜੀ ਅਣਜਾਣ ਹੋਵੇ ਤੇ ਖੁਦ ਹੀ ਸਾਰੀ ਗੇਮ ਤੁਹਾਡੀ ਝੋਲੀ ਪਾ ਰਿਹਾ ਹੋਵੇ, ਤਾਂ ਵੱਡਾ ਖਿਲਾੜੀ ਸ਼ਾਂਤੀ ਨਾਲ ਬੈਠ ਕੇ ਖਾਮੋਸ਼ੀ ਨਾਲ ਦੇਖ ਰਿਹਾ ਹੁੰਦਾ, ਆਪਣੀ ਕੋਈ ਵੀ ਚਾਲ ਨਹੀਂ ਚੱਲ ਰਿਹਾ ਹੁੰਦਾ। ਪਰ ਰਸ਼ੀਆ ਨੇ ਇੱਕ ਹੋਰ ਚਾਲ ਚੱਲੀ ਆ। ਰਸ਼ੀਆ ਤੇ ਚਾਈਨਾ ਨੇ ਉਹਨਾਂ ਫੈਡਰਲ EMPLOYEES ਦਾ ਡਾਟਾ ਇਕੱਠਾ ਕਰਨਾ ਸ਼ੁਰੂ ਕੀਤਾ ਜਿਨ੍ਹਾਂ ਦੇ ਉੱਪਰ ਬਾਹਰ ਕੱਢੇ ਜਾਣ ਦੀ ਤਲਵਾਰ ਲਟਕ ਰਹੀ ਸੀ। ਯਾਨੀ ਕਿ ਐਲੋਨ ਮਸਕ ਦੇ ਵੱਲੋਂ ਐਲਾਨ ਕੀਤਾ ਗਿਆ ਸੀ ਕਿ ਉਹ ਵੱਡੀ ਗਿਣਤੀ 'ਚ ਸਰਕਾਰੀ EMPLOYEES ਨੂੰ ਬਾਹਰ ਦਾ ਰਸਤਾ ਦਿਖਾਉਣਗੇ, ਕਿਉਂਕਿ ਜਦੋਂ ਕੈਬਨਿਟ ਦੀ ਪਹਿਲੀ ਮੀਟਿੰਗ ਹੁੰਦੀ ਹੈ, ਉਸ ਵਿੱਚ ਵੀ ਐਲੋਨ ਮਸਕ ਦੇ ਵੱਲੋਂ ਡਿਕਟੇਟ ਕੀਤਾ ਗਿਆ ਸੀ ਸਾਰੀ ਮਿਨਿਸਟਰੀ ਨੂੰ। ਹਾਲਾਂਕਿ ਡੋਨਲਡ ਟਰੰਪ ਖਾਮੋਸ਼ ਰਹੇ। ਉਹਨਾਂ ਨੇ ਇਹੋ ਆਖਿਆ ਸੀ ਕਿ ਜੋ ਸਾਡੇ ਨਾਲ ਖੁਸ਼ ਨਹੀਂ ਹੈ, ਅਨਹੈਪੀ ਹੈ, ਤਾਂ ਉਹ ਬਾਹਰ ਕੱਢ ਦਿੱਤਾ ਜਾਊਗਾ। ਮਜ਼ਾਕੀਆ ਲਹਿਜ਼ੇ 'ਚ ਉਹਨਾਂ ਆਖਿਆ ਸੀਗਾ ਆਪਣੀ ਕੈਬਨਿਟ ਨੂੰ। ਪਰ ਜੋ ਫੈਡਰਲ EMPLOYEES ਨੇ, ਬਹੁਤਿਆਂ ਤੇ ਬਾਹਰ ਕੱਢੇ ਜਾਣ ਦੀ ਜਿਹੜੀ ਤਲਵਾਰ ਲਟਕ ਰਹੀ ਸੀ। ਪਰ ਹੁਣ ਪਰ ਹੁਣ ਰਸ਼ੀਆ ਤੇ ਚਾਈਨਾ ਨੇ ਬਾਹਰ ਕੱਢੇ ਜਾਣ ਵਾਲੇ ਉਹਨਾਂ EMPLOYEES ਤੇ ਅੱਖ ਰੱਖੀ ਹੈ। ਟਿਕਟੌਕ ਸੋਸ਼ਲ ਮੀਡੀਆ ਪਲੇਟਫਾਰਮ ਤੇ ਵੀ ਐਡਵਰਟਾਈਜ਼ ਕਰਨ ਦਾ ਮਨ ਬਣਾਇਆ, ਪਲਾਨ ਬਣਾਇਆ, ਤਾਂ ਕਿ ਉਹਨਾਂ ਨੂੰ ਜਲਦੀ ਤੋਂ ਜਲਦੀ ਹਾਇਰ ਕੀਤਾ ਜਾਵੇ। ਇਸ ਤੋਂ ਪਹਿਲਾਂ ਕਿ ਡੋਨਲਡ ਟਰੰਪ ਤੇ ਐਲੋਨ ਮਸਕ ਫੈਡਰਲ EMPLOYEES ਨੂੰ ਆਫਿਸ ਤੋਂ ਬਾਹਰ ਕੱਢਦੇ ਆ, ਉਸ ਤੋਂ ਪਹਿਲਾਂ ਰਸ਼ੀਆ ਤੇ ਚਾਈਨਾ ਉਹਨਾਂ EMPLOYEES ਨੂੰ ਹਾਇਰ ਕਰਨ ਦੀ ਤਿਆਰੀ 'ਚ ਹੈ, ਆਨਲਾਈਨ ਵੀ, ਆਫਲਾਈਨ ਵੀ, ਔਰ ਵੱਡੀ ਪੇ ਦੇ ਕੇ। ਖਾਸ ਤੌਰ ਤੇ ਉਹ ਲੋਕੀ ਜਿਹੜੇ ਨੈਸ਼ਨਲ ਸਿਕਿਉਰਿਟੀ ਦੇ ਨਾਲ ਜੁੜੇ ਹੋਏ ਸਨ, ਜਿਨ੍ਹਾਂ ਕੋਲ ਤਜਰਬਾ ਹੈ, ਅਮਰੀਕਾ ਦੀਆਂ ਅੰਦਰੂਨੀ ਜਾਣਕਾਰੀਆਂ ਨੇ, ਉਹ ਜਾਣਕਾਰੀਆਂ ਲੈਣ ਦੇ ਲਈ ਰਸ਼ੀਆ ਤੇ ਚਾਈਨਾ ਦੀਆਂ ਏਜੰਸੀਜ਼ ਵਰਕ ਕਰ ਰਹੀਆਂ ਨੇ। ਸੋ ਇੱਕ ਤਰ੍ਹਾਂ ਦਾ ਇਹ ਰੋਕਣਾ ਹੈ ਡੋਨਲਡ ਟਰੰਪ ਨੂੰ, ਐਲੋਨ ਮਸਕ ਨੂੰ, ਉਹਨਾਂ ਦੀ ਮਨਮਾਨੀ ਨੂੰ। ਮਤਲਬ ਕੁੱਲ ਮਿਲਾ ਕੇ ਦੇਖੀਏ, ਇਹ ਗੇਮ, ਇਹ ਸਿਆਸਤ, ਇਹ ਸ਼ਤਰੰਜ ਦੋਵੇਂ ਪਾਸੇ ਤੋਂ ਜ਼ੋਰ ਸ਼ੋਰ ਨਾਲ ਜਾਰੀ ਹੈ। ਪਰ ਡੋਨਲਡ ਟਰੰਪ ਤੇ ਐਲੋਨ ਮਸਕ ਦਾ ਸੌਦਾਗਰ ਸੁਭਾਅ, ਕਾਰੋਬਾਰੀ ਸੁਭਾਅ ਇਸ ਚਾਲ ਦੇ ਵਿੱਚ, ਇਸ ਸ਼ਤਰੰਜ ਦੇ ਵਿੱਚ ਕੀ ਹੋਰ ਅੱਗੇ ਵੱਧ ਪਾਏਗਾ, ਉਹਨਾਂ ਦੀ ਮਨਮਾਨੀ ਕਿੰਨੇ ਕੁ ਦਿਨ ਹੋਰ ਚੱਲ ਸਕੇਗੀ, ਦੇਖਣਾ ਕਾਫੀ ਇੰਟਰਸਟਿੰਗ ਰਹੂਗਾ। ਬਾਕੀ ਹੋਰ ਅਪਡੇਟ ਲੈ ਕੇ ਫਿਰ ਹਾਜ਼ਰ ਹੋਵਾਂਗੇ। ਦਿਓ ਇਜਾਜ਼ਤ, ਹੱਸਦੇ ਵਸਦੇ ਰਹੋ, ਟੇਕ ਕੇਅਰ।